ਮੈਂ ਤਾਂ ਯਾਰ ਫੇਮ ਪਾਤੀ, ਟਕੂਮੀ ਪਾਤੀ, ਕੋਰਾਜਨ ਪਾਈ ਸੀ, ਮੇਰੇ ਫੇਰ ਵੀ ਗੋਭਾਂ ਸੁੱਕੀਆਂ ਮਿਲ ਰਹੀਆਂ। ਆ ਗੋਭ ਹੈ ਮੇਰੇ ਜਿਹੜੀ, ਗੋਭ ਵਾਲੀ ਸੁੰਡੀ ਬਹੁਤ ਹੈ, ਹੁਣ ਮੈਂ ਦੁਬਾਰੇ ਨਾ ਕਰ ਦਿਆਂ, ਮੇਰਾ ਤਾਂ ਨੁਕਸਾਨ ਹੀ ਹੋ ਜਾਊਗਾ, ਇਹ ਤਾਂ ਸੁੰਡੀ ਕਿਤੇ ਸਾਰਾ ਝੋਨਾ ਹੀ ਨਾ ਖਾ ਜੇ। ਤਾਂ ਕਿਸਾਨ ਵੀਰੋ, ਅਕਸਰ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਾਂ ਤੁਹਾਨੂੰ ਇਹਨਾਂ ਦਿਨਾਂ 'ਚ ਮਿਲਣਗੀਆਂ ਕਿ ਦਵਾਈ ਕਰਨ ਦੇ ਬਾਵਜੂਦ ਵੀ ਇਹ ਕੁਛ ਗੋਭਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਖਾਧੀਆਂ ਵੀ ਮਿਲਣਗੀਆਂ ਤੇ ਗੋਭ ਵਾਲੀ ਸੁੰਡੀ ਦਾ ਅਟੈਕ ਐਂ ਲੱਗੂ ਵੀ ਗੋਭ ਵਾਲੀ ਸੁੰਡੀ ਦਾ ਅਟੈਕ ਸਾਡੇ ਬੜਾ ਹੈਗਾ। ਤਾਂ ਹੁਣ ਕਿਸਾਨ ਵੀਰੋ ਹੁੰਦਾ ਕੀ ਹੈ, ਦੇਖਣ ਵਾਲੀ ਗੱਲ ਹੈ, ਇੱਥੇ ਡਰਨਾ ਨਹੀਂ ਹੈ, ਕਿਉਂਕਿ ਵੈਸੇ ਵੀ ਸਾਡਾ ਜਿਹੜਾ ਖੇਤੀਬਾੜੀ ਮਹਿਕਮਾ ਜਾਂ ਸਾਡੀ ਯੂਨੀਵਰਸਿਟੀ ਹੈ, ਝੋਨੇ ਦੇ ਵਿੱਚ ਜਿਹੜਾ ਗੋਭ ਵਾਲੀ ਦਾ ਅਟੈਕ ਨੂੰ ਕੋਈ ਜ਼ਿਆਦਾ ਜਿਹੜੀ ਉਹਦੀ ਪਰਸੈਂਟੇਜ ਨੂੰ ਨਹੀਂ ਮੰਨਿਆ ਜਾਂਦਾ, ਕਿਉਂਕਿ ਮਾਈਨਰ ਪਰਸੈਂਟੇਜ ਹੁੰਦਾ। ਪਰ ਆਪਾਂ ਅਕਸਰ ਹੀ ਜਦੋਂ ਵੀ ਕਿਤੇ ਝੋਨੇ ਦੇ ਵਿੱਚ ਆਹ ਦਿਨਾਂ 'ਚ ਖਾਸ ਕਰ ਜਾਂਦੇ ਆ ਜਾਂ ਦੇਖਦੇ ਆ, ਜਿਸ ਤਰ੍ਹਾਂ ਤੁਸੀਂ ਆਹ ਦੇਖ ਰਹੇ ਹੋ ਕਿ ਗੋਭ ਵਾਲੀ ਤੁਹਾਨੂੰ ਸੁੰਡੀ ਗੋਭਾਂ ਸੁੱਕੀਆਂ ਦਵਾਈ ਤੋਂ ਵੀ ਬਾਅਦ ਮਿਲਦੀਆਂ। ਕੋਰਾਜਨ ਕਰ ਲਈ, ਫੇਮ ਕਰ ਲਈ, ਟਕੂਮੀ ਕਰ ਲਈ, ਬੜੇ ਵੱਡੇ ਵੱਡੇ ਬ੍ਰਾਂਡ ਪਾਲੇ, ਪਰ ਜਦੋਂ ਫੇਰ ਕਿਤੇ ਅਸੀਂ ਜਾਂਦੇ ਆ ਖੇਤ ਜਾਂ ਸਾਡੇ ਕੋਈ ਦੇਖਣ ਆਉਂਦਾ ਤਾਂ ਸਾਨੂੰ ਕਈ ਵਾਰੀ ਉਹ ਵੀ ਡਰਾ ਜਾਂਦਾ ਵੀ ਯਾਰ ਬਾਈ ਸੁੰਡੀ ਹੈ ਹੈ ਵੀ। ਪਰ ਹੁਣ ਆਪਾਂ ਜੇ ਇਹਨੂੰ ਵਿੱਚ ਵੜ ਕੇ ਇਸ ਤਰ੍ਹਾਂ ਝੋਨੇ ਦੇ ਤੇ ਸਾਰਾ ਦੇਖਾਂਗੇ ਚੰਗੀ ਤਰ੍ਹਾਂ ਤਾਂ ਸੁੰਡੀ ਤੁਹਾਨੂੰ ਕੀ ਹੈ, ਇਹਦਾ ਸਾਈਜ਼ ਹੈ ਜਿਹੜਾ ਵੱਡਾ ਮਿਲੂ ਸੁੰਡੀ ਦਾ, ਸੁੰਡੀ ਵੱਡੀ ਮਿਲੂ, ਉਮਰ ਉਮਰ ਦਰਾਜ਼ ਸੁੰਡੀ ਮਿਲੂਗੀ। ਤਾਂ ਹੁਣ ਹੋਇਆ ਕੀ ਸੀਗਾ, ਤੁਸੀਂ ਦਵਾਈ ਕਰੀ ਹੈ, ਠੀਕ ਹੈ, ਦਵਾਈ ਗਲਤ ਨਹੀਂ ਕਰੀ, ਕੋਰਾਜਨ, ਟਕੂਮੀ, ਫੇਮ ਜੋ ਵੀ ਕਰੀ ਹੈ ਉਹ ਕੰਮ ਕਰ ਰਹੀ ਹੈ, ਉਹਨੇ ਕਰਨਾ ਵੀ ਹੈ ਔਰ ਕਰ ਵੀ ਦਿੱਤਾ ਉਹ। ਪਰ ਗੋਭਾਂ ਜਿਹੜੀਆਂ ਮਿਲਣਗੀਆਂ, ਕਿਉਂਕਿ ਹੁੰਦਾ ਕੀ ਹੈ, ਜਿਹੜੀ ਸੁੰਡੀ ਤੁਹਾਡੇ ਅੱਜ ਤੋਂ ਇੱਕ ਵੀਹ ਦਿਨ ਪਹਿਲਾਂ ਜਾਂ ਪੱਚੀ ਦਿਨ ਪਹਿਲਾਂ ਅਟੈਕ ਸੀਗਾ, ਉਹਦੀ ਗੋਭ ਤੁਰੰਤ ਦਿਖਾਈ ਕਦੇ ਵੀ ਨਹੀਂ ਦੇਊ। ਪੱਤਾ ਲਪੇਟ ਨਹੀਂ ਹੈ ਵੀ ਜਦੋਂ ਵੀ ਪੱਤਾ ਲਪੇਟਿਆ ਤਾਂ ਆਪਾਂ ਨੂੰ ਸਾਹਮਣੇ ਦਿਖਾਈ ਦੇ ਜਾਊਗੀ। ਤਾਂ ਹੁੰਦਾ ਕੀ ਹੈ, ਇਹ ਹੈ ਤੁਹਾਡੇ ਗੋਭ ਵਾਲੀ ਸੁੰਡੀ ਜਿਹਦਾ ਅਟੈਕ ਤੁਹਾਨੂੰ ਜੇ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਵੀਹ ਦਿਨ ਬਾਅਦ ਹੀ ਦਿਖਾਈ ਦੇਊਗਾ। ਵੀਹ ਦਿਨ ਬਾਅਦ ਆਪਾਂ ਨੂੰ ਪਤਾ ਚੱਲਦਾ, ਉਦੋਂ ਨੂੰ ਆਪਾਂ ਦਵਾਈ ਕਰ ਚੁੱਕੇ ਹੁੰਦੇ, ਪਰ ਦਵਾਈ ਤੋਂ ਬਾਅਦ ਫੇਰ ਡਰ ਜਾਂਦੇ ਹਾਂ ਔਰ ਉਸੇ ਡਰ ਦੇ ਵਿੱਚ ਆਪਾਂ ਕਈ ਵਾਰੀ ਆਪਦਾ ਫਾਈਨੈਂਸ਼ੀਅਲੀ ਨੁਕਸਾਨ ਵੀ ਕਰ ਲੈਂਦੇ ਹਾਂ। ਇਹ ਗੋਭਾਂ ਸੁੱਕੀਆਂ ਮਿਲਣਾ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਹੈ ਜਾਂ ਦੁਬਾਰਾ ਤੁਹਾਨੂੰ ਦਵਾਈ ਕਰਨ ਦੀ ਲੋੜ ਨਹੀਂ ਹੈ ਅਗਰ ਇੱਕ ਵਾਰੀ ਇਸ ਟਾਈਮ ਤੇ ਕਰ ਚੁੱਕੇ ਹੋ ਤਾਂ। ਇਸ ਡਰ ਦੇ ਵਿੱਚ ਦੁਬਾਰਾ ਆਪਦਾ ਫਾਈਨੈਂਸ਼ੀਅਲ ਨੁਕਸਾਨ ਨਹੀਂ ਕਰਨਾ। ਇਹਦਾ ਮਾਈਨਰ ਨੁਕਸਾਨ ਆ ਔਰ ਇਹ ਪੁਰਾਣੀ ਸੁੰਡੀ ਹੈ, ਇਹ ਨਵੀਂ ਨਹੀਂ ਹੈ, ਕਿਉਂਕਿ ਜੇ ਨਵੀਂ ਜਿਹੜੀ ਹੁਣ ਸੁੰਡੀ ਪਈ ਉਹਦਾ ਤੁਹਾਨੂੰ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਦਿਖਾਈ ਦੇਣਗੀਆਂ। ਫਿਰ ਆਪਾਂ ਦਵਾਈ ਕਰਨ ਤੋਂ ਪੰਜ ਚਾਰ ਦਿਨਾਂ ਬਾਅਦ ਹੀ ਡਰ ਜਾਂਦੇ ਆ ਵੀ ਯਾਰ ਸਾਡੇ ਤਾਂ ਬਹੁਤ ਸੁੰਡੀ ਪੈ ਗਈ, ਅਸੀਂ ਤਾਂ ਮਾਰੇ ਗਏ। ਤਾਂ ਇਸ ਡਰ ਜਾਂ ਇਸ ਤੈਸ਼ ਦੇ ਵਿੱਚ ਆ ਕੇ ਦੁਬਾਰਾ ਦਵਾਈ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਇਹ ਤੁਹਾਨੂੰ ਗੋਭਾਂ ਜਿਹੜੀਆਂ ਸੁੱਕੀਆਂ ਮਿਲ ਸਕਦੀਆਂ ਨੇ। ਤਾਂ ਇਹ ਪੁਰਾਣੀ ਹੈ, ਜਿਹੜੀ ਵੀ ਦਵਾਈ ਕਰ ਚੁੱਕੇ ਹੋ ਸਫੀਸ਼ੀਐਂਟ ਹੈ, ਉਹ ਸਹੀ ਹੈ। ਕਦੇ ਵੀ ਇਸ ਡਰ ਦੇ ਵਿੱਚ ਆ ਕੇ ਕਿਸਾਨ ਵੀਰੋ ਦੁਬਾਰੇ ਜਿਹੜੀ ਦਵਾਈ ਦਾ ਚੱਕਰ 'ਚ ਨਾ ਪਿਓ, ਕਿਉਂਕਿ ਡਰ ਬਹੁਤ ਖਤਰਨਾਕ ਚੀਜ਼ ਹੈ ਔਰ ਡਰ ਡਰ ਦੇ ਵਿੱਚ ਆਪਾਂ ਫਾਈਨੈਂਸ਼ੀਅਲ ਨੁਕਸਾਨ ਆ ਜਿਹੜਾ ਉਹ ਕਰ ਬਹਿੰਦੇ ਆ। ਤਾਂ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ।